ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਨਾ ਆਪਣੇ ਘਰ ਪੁਰਾਣਾ dupatta ਪਿਆ ਸੀ ਜੀ, ਪਰਪਲ ਕਲਰ ਦਾ dupatta. ਇਹ ਫੇਟ ਹੋਇਆ ਪਿਆ ਜੀ, ਇਹਨੂੰ ਆਪਾਂ ਪਹਿਲਾਂ ਰੰਗ ਕਾਟ ਕਰਾਂਗੇ। ਆਹ ਦੇਖੋ ਜੀ, ਇਹ ਫੇਟ ਹੋਇਆ ਪਿਆ ਹੈਗਾ ਕਈ ਥਾਵਾਂ ਤੋਂ। ਇਹਨੂੰ ਆਪਾਂ ਪਹਿਲਾਂ ਰੰਗ ਕਾਟ ਕਰਾਂਗੇ ਜੀ, ਫਿਰ ਇਹਨੂੰ ਡਾਈ ਕਰਾਂਗੇ। ਚਲੋ ਜੀ, ਹੁਣ ਆਪਾਂ ਇਹਨੂੰ ਰੰਗ ਕਾਟ ਕਰਦੇ ਹਾਂ ਦੁਪੱਟੇ ਨੂੰ। ਹਾਂਜੀ, ਇੱਧਰ ਦੇਖੋ ਆਪਣਾ ਪਾਣੀ ਉਬਲ ਗਿਆ, ਇੱਕ ਚਮਚਾ ਆਪਾਂ ਨੇ ਰੰਗ ਕਾਟ ਪਾਉਣਾ। ਹੁਣ ਜੀ ਆਪਾਂ ਨੇ ਚੰਗੀ ਤਰ੍ਹਾਂ ਰੰਗ ਕਾਟ ਪਾ ਕੇ ਇਹਨੂੰ ਹਿਲਾ ਲੈਣਾ ਜੀ। ਚੰਗੀ ਤਰ੍ਹਾਂ ਜੀ ਆਪਾਂ ਨੇ ਉਬਾਲ ਲੈਣਾ ਹੈਗਾ। ਹਾਂਜੀ, ਪਾਣੀ ਆਪਣਾ ਜਿਹੜਾ ਉਬਲੀ ਜਾਂਦਾ ਹੈਗਾ। ਹੁਣ ਜੀ ਆਪਾਂ ਨੇ ਆਹ dupatta ਪਾਉਣਾ ਇਹਦੇ ਵਿੱਚ। dupatta ਪਾ ਕੇ ਜੀ ਚੰਗੀ ਤਰ੍ਹਾਂ ਇਹਨੂੰ ਵਿੱਚ ਆਪਾਂ ਨੇ ਡੋਬ ਦੇਣਾ ਹੈਗਾ। ਆਹ ਦੇਖੋ ਜੀ, ਚੰਗੀ ਤਰ੍ਹਾਂ ਜੀ ਹਿਲਾਈ ਜਾਣਾ ਆਪਾਂ ਨੇ। ਆਹ ਦੇਖੋ ਜੀ, ਹੁਣ ਆਪਣਾ ਜਿਹੜਾ ਦੁਪੱਟੇ ਤੇ ਜੀ, ਹਾਂਜੀ ਹੁਣ ਦੇਖੋ, ਆਹ ਦੇਖੋ dupatta ਆਪਣਾ ਬਿਲਕੁਲ ਚਿੱਟਾ ਹੋ ਗਿਆ ਰੰਗ ਕੱਟ ਹੋ ਕੇ ਜੀ। ਦੇਖੋ, ਆਹ ਦੇਖੋ ਜੀ, ਜਮੀ ਚਿੱਟਾ ਹੋ ਗਿਆ ਨਾ ਜੀ। ਦੇਖੋ, ਹੁਣ ਆਪਾਂ ਨੇ ਜੀ ਗੈਸ ਕਰ ਦੇਣਾ ਬੰਦ। ਹੁਣ ਆਪਾਂ ਬਾਹਰ ਕੱਢਦੇ ਹਾਂ dupatta ਜੀ। ਸਾਰਾ ਰੰਗ ਦੁਪੱਟੇ ਤੋਂ ਜੀ ਉਤਰ ਗਿਆ। ਹਾਂਜੀ, ਇੱਧਰ ਦੇਖੋ ਆਪਾਂ ਨੇ ਬਾਲਟੀ 'ਚ ਸਿੰਪਲ ਪਾਣੀ ਲਿਆ ਗਾ। ਇੱਧਰ ਆਪਣੇ dupatta ਜਿਹੜਾ ਰੰਗ ਪੂਰਾ ਕੱਟਿਆ ਗਿਆ ਜੀ ਇਹਦਾ। ਹੁਣ ਇਹਨੂੰ ਆਪਾਂ ਬਾਹਰ ਕੱਢਦੇ ਹਾਂ। ਆਪਣੇ ਦੁਪੱਟੇ ਦਾ ਜਿਹੜਾ ਰੰਗ ਆ ਬਿਲਕੁਲ ਵੀ ਉਤਰ ਗਿਆ ਜੀ। ਹੁਣ ਇਹਨੂੰ ਆਪਾਂ ਸਿੰਪਲ ਪਾਣੀ 'ਚ ਪਾਵਾਂਗੇ। ਠੰਡਾ ਪਾਣੀ ਲੈਣਾ ਜੀ ਆਪਾਂ ਨੇ ਬਿਲਕੁਲ। ਆਪਾਂ ਨੇ ਜੀ ਠੰਡੇ ਪਾਣੀ 'ਚ ਇਹ ਡੋਬਤਾ। ਫਿਰ ਜੀ ਆਪਾਂ ਇਹਨੂੰ ਡਾਈ ਕਰਕੇ ਦਿਖਾਵਾਂਗੇ। ਦੇਖੋ ਬਿਲਕੁਲ ਵਾਈਟ dupatta ਹੋ ਗਿਆ ਜੀ ਆਪਣਾ, ਜਿਵੇਂ ਆਪਾਂ ਦੁਕਾਨ ਤੋਂ ਲੈਂਦੇ ਹਾਂ, ਪ੍ਰੋਪਰ ਵਾਈਟ ਹੋ ਗਿਆ ਜੀ ਇਹ। ਦੇਖੋ ਆਪਾਂ ਜੀ ਹੁਣ ਪਾਣੀ ਚੋਂ dupatta ਕੱਢ ਲੈਣਾ ਤੇ ਨਿਚੋੜ ਲੈਣਾ ਗਾ ਚੰਗੀ ਤਰ੍ਹਾਂ। ਇਸ ਤੋਂ ਬਾਅਦ ਜੀ ਆਪਾਂ ਦੁਪੱਟੇ ਨੂੰ ਜਿਹੜਾ ਹੁਣ ਸੁਕਾਵਾਂਗੇ। ਹਾਂਜੀ, ਆਹ ਆਪਣਾ ਹੁਣ ਦੇਖੋ, ਇਹ ਆਪਾਂ ਨੇ ਜਿਹੜਾ dupatta ਸੁਕਾ ਲਿਆ। ਇਹ ਆਪਣਾ ਜੀ ਹੁਣ ਰੰਗ ਕਾਟ ਕਰਕੇ ਨਾ dupatta ਬਿਲਕੁਲ ਚਿੱਟਾ ਬਣ ਗਿਆ। ਦੇਖੋ, ਕਿਤੇ ਤੁਸੀਂ ਕਹੋ ਵੀ ਇਹਨਾਂ ਨੇ ਤਾਂ ਨਵਾਂ dupatta ਚੱਕ ਲਿਆ ਜੀ ਹੁਣ ਵੀਡੀਓ ਬਣਾਉਣ ਦੇ ਮਾਰਿਆਂ ਨੇ। ਇਹ ਆਪਣਾ ਉਹੀ dupatta ਜੀ ਜਿਹੜਾ ਰੰਗ ਕੱਟ ਕਰਿਆ ਜੀ ਜਾਮਣੀ ਕਲਰ ਦਾ। ਕਿਸੇ ਮਰਜ਼ੀ ਦੁਪੱਟੇ ਦਾ ਜੀ ਆਪਾਂ ਰੰਗ ਕੱਟ ਸਕਦੇ ਆਂਗੇ ਤੇ ਡਾਈ ਕਰ ਸਕਦੇ ਆਂ। ਹੁਣ ਜੀ ਆਪਾਂ ਇਹਨੂੰ ਥੋੜੀ ਜਿਹੀ ਪ੍ਰੈਸ ਕਰਨ ਦੀ ਲੋੜ ਪਊਗੀ, ਕਿਉਂਕਿ ਤਾਂ ਹੀ ਆਪਣਾ ਡਿਜ਼ਾਈਨ ਉਹ ਆ। ਦੇਖੋ ਹੁਣ ਇਹ ਬਿਲਕੁਲ ਵਲ ਪਏ ਪਏ ਨੇ ਜੀ ਇਹ 'ਚ। ਹੁਣ ਆਪਾਂ ਇਹਦੇ ਨਾਲ ਥੋੜੀ ਜਿਹੀ ਪ੍ਰੈਸ ਕਰਦੇ ਆਂ। ਦੇਖੋ ਤੁਸੀਂ ਦੇਖੋ ਕੰਨੀਆਂ ਇਹਦੀਆਂ, ਕਿਉਂਕਿ ਹੁਣ ਇਹ ਪਹਿਲਾਂ ਹੀ ਪੁਰਾਣਾ dupatta ਹੈਗਾ ਵੀ ਇਹਦਾ ਡਿਜ਼ਾਈਨ ਜਿਹੜਾ ਆਪਾਂ ਨੂੰ ਪ੍ਰੋਪਰ ਬਣੇ ਇਹਦਾ। ਦੇਖੋ ਥੋੜ੍ਹੀ ਥੋੜ੍ਹੀ ਆਪਾਂ ਪ੍ਰੈਸ ਕਰਾਂਗੇ ਜੀ ਇਹ ਤੇ ਕੰਨੀਆਂ ਤੇ। ਹੁਣ ਆਪਾਂ ਨੇ ਜਿਹੜਾ dupatta ਮਾੜੀ ਜਿਹੀ ਪ੍ਰੈਸ ਕਰ ਲਈ ਇਹਤੇ ਜੀ। ਹੁਣ ਆਪਾਂ ਇਹਦਾ ਡਿਜ਼ਾਈਨ ਪਾਵਾਂਗੇ। ਇਹ ਜੀ ਆਪਾਂ ਹੁਣ ਡਿਜ਼ਾਈਨ ਪਾਉਣਾ ਜਿਹੜਾ ਗਿੱਠ ਦਾ ਗੈਪ ਰੱਖਣਾ ਇੱਥੋਂ। ਆਹ ਦੇਖੋ ਆਹ ਚੀਜ਼ ਹੋ ਗਈ ਗਿੱਠ ਹੀ ਜੀ ਇੱਥੋਂ ਇੱਥੋਂ। ਇਹ ਆਪਾਂ ਨੇ ਇੱਥੇ ਆਪਾਂ ਨੇ ਜੀ ਇੱਥੋਂ ਐ ਚੱਕਣਾ ਐ ਸਾਰਾ dupatta ਜੀ ਐਂ ਤਹਿ ਲਗਾਉਣਾ ਗਿੱਠ ਦੇ ਗੈਪ ਨਾਲ। ਕਿਤੋਂ ਵੀ ਵਧਮਾ ਘਟਮਾ ਨਹੀਂ ਰੱਖਣਾ ਜੀ ਆਪਾਂ ਨੇ ਇੱਥੋਂ ਜੀ। ਕਿਤੋਂ ਵੀ ਜੀ ਆਪਾਂ ਨੇ ਵਧਮਾ ਘਟਮਾ ਨਹੀਂ ਰੱਖਣਾ, ਬਰਾਬਰ ਰੱਖਣਾ ਹੈਗਾ। ਆਹ ਦੇਖੋ ਜੀ, ਆਹ ਦੇਖੋ ਜੀ, ਇਹ ਆਪਾਂ ਨੇ dupatta ਜਿਹੜਾ ਐਂ ਕਰ ਲੈਣਾ। ਇਹ dupatta ਜੀ ਆਪਾਂ ਨੇ ਇਦਾਂ ਫੋਲਡ ਕਰ ਲੈਣਾ। ਇਹਦੀ ਸੈਟਿੰਗ ਕਰ ਲੈਣੀ ਹੈ ਜੀ ਆਪਾਂ ਨੇ। ਆਹ ਦੇਖੋ ਜੀ, ਹੁਣ ਜੀ ਆਪਾਂ ਇਹ ਟ੍ਰਾਇੰਗਲ ਸ਼ੇਪ ਦਾ ਇਦਾਂ ਮੋੜਨਾ। ਹੁਣ ਆਪਾਂ ਟ੍ਰਾਇੰਗਲ ਸ਼ੇਪ ਦੀ ਤਰ੍ਹਾਂ ਇਹਨੂੰ ਮੋੜਦੇ ਜਾਣਾ। ਆਹ ਦੇਖੋ, ਜਿੱਥੋਂ ਵੀ ਆਪਾਂ ਨੂੰ ਕੱਪੜਾ ਹੈ ਕੋਈ ਵਧਮਾ ਘਟਮਾ ਲੱਗੇ ਜੀ, ਇਹਦੀ ਸੈਟਿੰਗ ਕਰ ਲੈਣੀ ਹੈ। ਹਾਂਜੀ, ਨਾਲ ਦੀ ਨਾਲ ਆਪਾਂ ਨੇ ਜਿਹੜੇ ਦੁਪੱਟੇ ਦੀ ਇਹ ਸੈਟਿੰਗ ਕਰੀ ਜਾਣੀ ਹੈ ਜੀ। ਤੇ ਟ੍ਰਾਇੰਗਲ ਨੂੰ ਇਦਾਂ ਫੋਲਡ ਕਰਦੇ ਜਾਣਾ ਜੀ। ਜੀ ਆ ਦੇਖੋ ਆਪਾਂ ਨੇ ਜਿਹੜਾ ਸਾਰਾ dupatta ਫੋਲਡ ਕਰ ਲਿਆ।
ਲਓ ਜੀ, ਇਹਦੇ ਵਿੱਚ ਆਪਾਂ ਗ੍ਰੀਨ ਕਲਰ ਪਾਉਣੇ ਆਂਗੇ। ਇੱਕ ਚਮਚ ਪਾ ਲਿਆ ਆਪਾਂ ਨੇ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਜੀ। ਲਓ ਜੀ, ਇੱਕ ਚਮਚ ਆਪਾਂ ਨੇ ਨੂਣ ਦਾ ਪਾ ਦੇਣਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਆਪਾਂ ਨੇ। ਇੱਧਰ ਜੀ ਆਪਾਂ ਨੇ ਅੱਧਾ ਕੁ ਚਮਚ ਪਿੰਕ ਕਲਰ ਦਾ ਪਾ ਦੇਣਾ, ਅੱਧਾ ਚਮਚ ਜੀ ਨਮਕ ਦਾ ਪਾ ਦੇਣਾ। ਚੰਗੀ ਤਰ੍ਹਾਂ ਆਪਾਂ ਨੇ ਹਿਲਾ ਲੈਣਾ। ਹਾਂਜੀ, ਇਹ 'ਚ ਆਪਾਂ ਕਲਰ ਪਾਤਾ ਸੀਗਾ। ਹੁਣ ਇਹ ਚੰਗੀ ਤਰ੍ਹਾਂ ਆਪਾਂ ਨੇ ਜੀ ਰੰਗ ਨੂੰ ਪਕਾਉਣਾ ਹੈਗਾ। 10 ਮਿੰਟ ਜੀ ਉਬਲਣ ਲਈ ਇਹਨੂੰ ਛੱਡਾਂਗੇ। ਚੰਗੀ ਤਰ੍ਹਾਂ ਉਬਲ ਜਾਵੇ ਜਿਹੜਾ ਆਪਣਾ ਰੰਗ ਪੱਕ ਜੂ ਜੀ। ਹਾਂਜੀ, ਇੱਧਰ ਆਪਾਂ ਜਿਹੜਾ ਗ੍ਰੀਨ ਕਲਰ ਪਾਇਆ ਸੀ ਜੀ, ਇਹ ਵੀ ਆਪਣਾ ਹੁਣ ਪੱਕੀ ਜਾਂਦਾ ਹੈਗਾ। ਇੱਕ ਸਾਈਡ ਆਪਾਂ ਨੇ ਪਿੰਕ ਕਲਰ ਪਾ ਲਿਆ, ਇੱਕ ਸਾਈਡ ਜੀ ਆਪਾਂ ਨੇ ਗ੍ਰੀਨ ਕਲਰ। ਇਹ ਜੀ ਆਪਾਂ ਦੋ ਕਲਰ ਪਾ ਕੇ ਆਪਾਂ ਜਿਹੜੇ dupatta ਡਾਈ ਕਰਾਂਗੇ। ਹਾਂਜੀ, ਆ ਦੇਖੋ ਹੁਣ ਆਪਾਂ ਨੇ ਇਹ ਟ੍ਰਾਇੰਗਲ ਸ਼ੇਪ ਦਾ ਜਿਹੜਾ ਫੋਲਡ ਕਰ ਲਿਆ dupatta, ਤੁਸੀਂ ਦੇਖੀ ਹੀ ਇੱਦਾਂ। ਉਧਰ ਜੀ ਆਪਣੇ ਰੰਗ ਜਿਹੜੇ ਨੇ ਉਬਲ ਰਹੇ ਨੇ, ਰੰਗ ਆਪਾਂ ਨੇ ਪਾਤਾ, ਉਬਲ ਜੀ ਜਾਂਦੇ ਨੇ ਰੰਗ ਜੀ, ਪੱਕ ਰਹੇ ਨੇ ਚੰਗੀ ਤਰ੍ਹਾਂ। ਹੁਣ ਜੀ ਆਪਾਂ ਇਹਨੂੰ ਬੰਨਾਂਗੇ। ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਕਿਵੇਂ ਬੰਨਣਾ ਇਹ। ਵੀਡੀਓ ਜੀ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਕਮੈਂਟਾਂ ਵਿੱਚ ਵੀ ਦੱਸਿਆ ਕਰੋ ਵੀ ਸਾਡੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਜੀ। ਜੀ ਆਪਾਂ ਇਹ 'ਚ ਡਿਜ਼ਾਈਨ ਪਾਵਾਂਗੇ, ਦੋ ਕਲਰ ਦਾ ਡਿਜ਼ਾਈਨ ਬਣਾਉਣਾ ਆਪਾਂ ਨੇ। ਇੱਕ ਭੈਣ ਦਾ ਕਮੈਂਟ ਆਇਆ ਸੀ ਜੀ ਵੀ ਕਹਿੰਦੇ ਦੋ ਕਲਰ ਪਾ ਕੇ ਸਾਨੂੰ ਡਿਜ਼ਾਈਨ ਬਣਾ ਕੇ ਦਿਖਾਓ। ਉਹ ਕਮੈਂਟ ਨੂੰ ਧਿਆਨ ਵਿੱਚ ਰੱਖਦੇ ਹੋਏ ਜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂਗੇ। ਚਲੋ ਜੀ, ਹੁਣ ਆਪਾਂ ਇਹਨੂੰ ਬੰਨ੍ਹਦੇ ਆਂਗੇ। ਹਾਂਜੀ, ਹੁਣ ਆਪਾਂ ਜਿਹੜਾ ਆਹ ਧਾਗਾ ਇੱਥੇ ਬੰਨ੍ਹਦੇ ਹਾਂ। ਚੰਗੀ ਤਰ੍ਹਾਂ ਜੀ ਆਪਾਂ ਨੇ ਇਹ ਕੱਸ ਕੇ ਬੰਨਣਾ ਹੈਗਾ। ਇੱਥੋਂ ਜੀ ਆਪਾਂ ਨੇ ਚੰਗੀ ਤਰ੍ਹਾਂ ਬੰਨ੍ਹ ਦੇਣਾ ਇਹ। ਹਾਂਜੀ, ਚੰਗੀ ਤਰ੍ਹਾਂ ਆਪਾਂ ਨੇ ਐਂ ਬੰਨ੍ਹ ਲੈਣਾ ਹੈਗਾ।
ਇਸੇ ਤਰ੍ਹਾਂ ਹੀ ਜੀ ਆਪਾਂ ਇੱਧਰੋਂ ਵੀ dupatta ਜਿਹੜਾ ਬੰਨ੍ਹ ਲੈਣਾ, ਇਹਨੂੰ ਵੀ ਜੀ ਚੰਗੀ ਤਰ੍ਹਾਂ ਆਪਾਂ ਨੇ ਬੰਨ੍ਹ ਲੈਣਾ ਗਾ। ਹੁਣ ਜੀ ਆਪਾਂ ਨੇ ਵਿਚਾਲੋਂ ਬੰਨ੍ਹਣਾ ਇਹਨੂੰ, ਇਹ ਵੀ ਪਹਿਲਾਂ ਪੂਰਾ ਆਪਾਂ ਨੇ ਸੈੱਟ ਕਰ ਲੈਣਾ ਕੱਪੜਾ। ਹਾਂਜੀ, ਆਪਾਂ ਨੇ ਹੁਣ ਤਿੰਨੇ ਖੂੰਜੇ ਇੱਦਾਂ ਬੰਨ੍ਹ ਲਏ ਦੇ ਚੰਗੀ ਤਰ੍ਹਾਂ ਬਟਾ ਦੇ ਕੇ ਜੀ, ਚੰਗੀ ਤਰ੍ਹਾਂ ਆਪਾਂ ਨੇ ਜੀ ਇਹ ਬੰਨ੍ਹ ਲੈਣੇ ਨੇ। ਹਾਂਜੀ, ਆ ਦੇਖੋ ਆਪਾਂ ਨੇ ਚੰਗੀ ਤਰ੍ਹਾਂ ਬੰਨ੍ਹ ਲਏ ਜੀ। ਹੁਣ ਆਪਾਂ ਡਾਈ ਕਰਕੇ ਦਿਖਾਵਾਂਗੇ ਵੀ ਆਪਾਂ ਨੇ ਡਾਈ ਕਿਵੇਂ ਕਰਨਾ ਹੈ ਜੀ। ਆ ਜਾਓ ਜੀ। ਹਾਂਜੀ, ਹੁਣ ਆਪਾਂ ਨੇ ਇਹਨੂੰ ਪਾਣੀ ਵਿੱਚ ਡਿੱਪ ਕਰ ਲੈਣਾ ਚੰਗੀ ਤਰ੍ਹਾਂ ਜੀ। ਪਾਣੀ ਵਿੱਚ ਆਪਾਂ ਨੇ ਡਿੱਪ ਕਰ ਲੈਣਾ। ਡਿੱਪ ਕਰਨ ਤੋਂ ਬਾਅਦ ਜੀ ਆਪਾਂ ਨਿਚੋੜ ਲੈਣੀ ਹੈ ਚੁੰਨੀ। ਲਓ ਜੀ, ਹੁਣ ਆਪਣਾ ਪਾਣੀ ਗਰਮ ਹੋ ਗਿਆ। ਹੁਣ ਆਹ ਚੀਜ਼ ਹੈ ਜਿਹੜਾ ਸੈਂਟਰ ਹੈਗਾ ਦੁਪੱਟੇ ਦਾ, ਇਹ ਜੀ ਆਪਣਾ ਹੁਣ ਵਿਚਾਲਾ ਦੁਪੱਟੇ ਦਾ, ਹੁਣ ਆਪਾਂ ਇਹ ਡੋਬਾਂਗੇ। ਲਓ ਜੀ, ਆਪਾਂ ਕਿਸੇ ਵੀ ਚੀਜ਼ ਨਾਲ ਆਪਾਂ ਇਹਨੂੰ ਇੱਥੋਂ ਫੜ ਸਕਦੇ ਹਾਂ। 5-7 ਮਿੰਟ ਜੀ ਆਪਾਂ ਨੇ ਇਹ ਡੋਬ ਕੇ ਰੱਖਣਾ ਚੰਗੀ ਤਰ੍ਹਾਂ ਜੀ। ਲਓ ਜੀ, ਹੁਣ ਆਪਣਾ ਰੰਗ ਪੱਕਦਾ ਲੱਗਦਾ, ਪੱਕ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਨੇ ਜੀ ਇਹਨੂੰ ਨਿਚੋੜ ਲੈਣਾ। ਹੁਣ ਆਪਾਂ ਇਹਨੂੰ ਠੰਡੇ ਪਾਣੀ 'ਚ ਡੋਬ ਲੈਣਾ, ਜਿਹੜਾ ਰੰਗ ਜੀ ਆਪਾਂ ਨੇ ਉਹ ਕਰਿਆ। ਚੰਗੀ ਤਰ੍ਹਾਂ ਜਿਹਦਾ ਪਾਣੀ ਕੱਢ ਲੈਣਾ ਆਪਾਂ ਨੇ। ਲਓ ਜੀ, ਇੱਧਰ ਹੁਣ ਆਪਣਾ ਜਿਹੜਾ ਕਲਰ ਹੈ ਚੰਗੀ ਤਰ੍ਹਾਂ ਗਰਮ ਹੋ ਗਿਆ, ਉਬਲ ਰਿਹਾ, ਬਹੁਤ ਉਬਲ ਗਿਆ ਜੀ। ਹੁਣ ਆਪਾਂ ਇੱਧਰਲੀ ਸਾਈਡ ਇਹਦੇ ਵਿੱਚ ਡੋਬਾਂਗੇ। ਚੰਗੀ ਤਰ੍ਹਾਂ ਜੀ ਆਪਾਂ ਨੇ ਡੋਬ ਕੇ ਰੱਖਣਾ ਇਹ 5-7 ਮਿੰਟ।
ਤੁਸੀਂ ਵੀ ਹੋਰ ਕੋਈ ਡਿਜ਼ਾਈਨ ਇੱਦਾਂ ਦਾ ਚਾਹੁੰਦੇ ਹੋ ਜੀ ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਲਓ ਜੀ, ਹੁਣ ਆਪਣਾ ਇਹ ਜਿਹੜਾ ਰੰਗ ਪੱਕ ਚੁੱਕਿਆ, ਦੁਪੱਟੇ ਨੂੰ ਵਧੀਆ ਚੜ੍ਹ ਗਿਆ ਜੀ, ਜਿੰਨਾ ਕੁ ਆਪਾਂ ਨੂੰ ਲੋੜ ਸੀਗੀ, ਜਿੰਨਾ ਕੁ ਆਪਾਂ ਨੇ ਡਿਜ਼ਾਈਨ ਬਣਾਉਣਾ ਸੀ। ਇਹ ਤੋਂ ਬਾਅਦ ਜੀ ਆਪਾਂ ਨੇ ਠੰਡੇ ਪਾਣੀ 'ਚ ਪਾ ਦੇਣਾ ਇਹਨੂੰ ਵੀ ਚੰਗੀ ਤਰ੍ਹਾਂ ਜੀ, ਇਹਦਾ ਆਪਾਂ ਨੇ ਰੰਗ ਜਿਹੜਾ ਕੱਢ ਦੇਣਾ। ਆਹ ਦੇਖੋ ਜੀ, ਰੰਗ ਜਿਹੜਾ ਫਾਲਤੂ ਇਹਦੇ ਵਿੱਚ ਨਿਕਲ ਗਿਆ। ਕੇਰਾਂ ਕੇਰਾਂ ਆਪਾਂ ਨੇ ਐਂ ਪਾਣੀ ਕੱਢ ਲੈਣਾ ਜੀ। ਹੁਣ ਜੀ ਆਪਾਂ ਇੱਧਰਲੀ ਸਾਈਡ ਜਿਹੜਾ ਇੱਕ ਪਾਵਾਂਗੇ, ਇੱਧਰਲੀ ਸਾਈਡ ਹੈ। ਆਹ ਦੇਖੋ ਜੀ, ਇਹਨੂੰ ਵੀ ਇੱਦਾਂ ਡੋਬ ਕੇ ਰੱਖਣਾ 5-7 ਮਿੰਟ ਜੀ। ਇੱਧਰਲੀ ਸਾਈਡ ਨੂੰ ਵੀ ਡੋਬਣਾ, ਜਿੱਥੇ ਤੱਕ ਆਪਣਾ ਧਾਗਾ ਬੰਨਿਆ ਹੋਇਆ ਸੀ ਜੀ ਉੱਥੇ ਤੱਕ ਆਪਾਂ ਨੇ ਡੋਬ ਕੇ ਰੱਖਣਾ dupatta. ਆਪਾਂ ਨੇ ਇਹ ਤਿੰਨ ਕਲਰ ਬਣ ਗਏ, ਪੈਰਟ ਕਲਰ ਜੀ, ਵਾਈਟ ਕਲਰ ਤੇ ਪਿੰਕ ਕਲਰ। ਬਾਕੀ ਤੁਸੀਂ ਪੂਰੀ ਵੀਡੀਓ ਤੇ ਦੇਖਿਓ ਵੀ ਡਿਜ਼ਾਈਨ ਕਿੱਦਾਂ ਦਾ ਬਣਦਾ। ਲਓ ਜੀ, ਆਪਣਾ ਰੰਗ ਚੰਗੀ ਤਰ੍ਹਾਂ ਇਹ ਵੀ ਪੱਕ ਚੁੱਕਿਆ, ਇੱਧਰੋਂ ਵੀ ਕਲਰ ਪੂਰਾ ਹੋ ਗਿਆ ਦੁਪੱਟੇ ਨੂੰ। ਹੁਣ ਜੀ ਆਪਾਂ ਇਹਨੂੰ ਬਾਹਰ ਕੱਢਦੇ ਹਾਂ ਚੰਗੀ ਤਰ੍ਹਾਂ ਜੀ, ਪਹਿਲਾਂ ਆਪਾਂ ਨਿਚੋੜ ਲੈਣਾ। ਲਓ ਜੀ, ਆਪਾਂ ਨੇ ਹੁਣ ਚੰਗੀ ਤਰ੍ਹਾਂ ਇਹਨੂੰ ਡੋਬ ਲੈਣਾ, ਐਕਸਟਰਾ ਰੰਗ ਆ ਜਿਹੜਾ ਇਹਦੇ ਵਿੱਚ ਨਿਕਲ ਜੂਗਾ। ਆਪਾਂ ਇਹਨੂੰ ਸਾਫ਼ ਪਾਣੀ 'ਚ ਕੱਢ ਲੈਣਾ ਚੰਗੀ ਤਰ੍ਹਾਂ, ਜਿਹੜਾ ਐਕਸਟਰਾ ਰੰਗ ਹੈ ਚੰਗੀ ਤਰ੍ਹਾਂ ਨਿਕਲ ਜੇ ਜੀ। ਹੁਣ ਦੇਖੋ ਜੀ, ਆਹ ਪਾਣੀ ਵਿੱਚ ਦੇਖੋ ਬਿਲਕੁਲ ਰੰਗ ਨਹੀਂ ਹੈਗਾ, ਸਾਫ਼ ਪਾਣੀ ਹੈ ਬਿਲਕੁਲ ਜੀ। ਲਓ ਲਓ ਜੀ, ਜਿਵੇਂ ਆਪਣਾ ਨਾਰਮਲ ਪਾਣੀ ਹੁੰਦਾ। ਚੰਗੀ ਤਰ੍ਹਾਂ ਜੀ ਇਹਨੂੰ ਆਪਾਂ ਹੁਣ ਨਿਚੋੜ ਲੈਣਾ। ਹੁਣ ਜੀ ਆਪਾਂ ਇਹਨੂੰ ਧਾਗੇ ਜਿਹੜੇ ਖੋਲ੍ਹ ਦਿਆਂਗੇ। ਆਪਾਂ ਨੇ ਜਿਹੜੇ ਧਾਗੇ ਬੰਨੇ ਸੀ ਉਹ ਖੋਲ੍ਹਦੇ ਹਾਂ ਤੇ ਆਪਣਾ ਡਿਜ਼ਾਈਨ ਦਿਖਾਉਂਦੇ ਹਾਂ। ਵੀਡੀਓ ਜੀ ਐਂਡ ਤੱਕ ਜ਼ਰੂਰ ਦੇਖਣਾ ਤਾਂ ਜੋ ਤੁਹਾਨੂੰ ਵੀ ਇਹ ਜਿਹੜੀ ਜਾਣਕਾਰੀ ਹੈ ਮਿਲ ਸਕੇ।
ਲਓ ਜੀ, ਇੱਦਾਂ ਹੀ ਆਪਾਂ ਨੇ ਆਹ ਧਾਗੇ ਖੋਲ੍ਹ ਲੈਣੇ ਨੇ। ਲਓ ਜੀ, ਹੁਣ ਆਪਣਾ ਜਿਹੜਾ ਪਿਉਰ ਦਾ dupatta ਡਾਈ ਹੋ ਗਿਆ। ਹੁਣ ਤੁਸੀਂ ਇਹਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਬਣਿਆ ਜੀ। ਟਾਈ ਡਾਈ ਦਾ dupatta ਬਣਿਆ ਜੀ। ਚੰਗੀ ਤਰ੍ਹਾਂ ਜੀ ਹੁਣ ਆਪਾਂ ਇਹਨੂੰ ਖੋਲ੍ਹ ਕੇ ਦਿਖਾਉਣੇ ਆ ਦੁਪੱਟੇ ਨੂੰ। ਲਓ ਜੀ, ਆਪਣਾ ਪਿਉਰ ਦਾ dupatta ਜਿਹੜਾ ਰੰਗ ਕਾਟ ਕੀਤਾ ਸੀਗਾ ਡਾਈ ਹੋ ਗਿਆ। ਟਾਈ ਡਾਈ ਦਾ dupatta ਡਾਈ ਕੀਤਾ ਆਪਾਂ ਨੇ। ਬਹੁਤ ਹੀ ਸੋਹਣਾ dupatta ਬਣ ਕੇ ਰੈਡੀ ਹੋਇਆ ਜੀ ਇਹ। ਤੁਸੀਂ ਵੀ ਕੋਈ ਹੋਰ ਡਿਜ਼ਾਈਨ ਚਾਹੁੰਦੇ ਹੋ ਜੀ ਤਾਂ ਸਾਨੂੰ ਕਮੈਂਟ ਕਰ ਸਕਦੇ ਹੋ। ਤੇ ਪਿਛਲੀ ਵੀਡੀਓ ਵਿੱਚ ਤੁਸੀਂ ਬਹੁਤ ਸੋਹਣੇ ਕਮੈਂਟ ਕੀਤੇ, ਉਹਨਾਂ ਦਾ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਵੀ ਜੀ ਇੱਦਾਂ ਦੇ ਸੋਹਣੇ ਸੋਹਣੇ ਦੁਪੱਟੇ ਜਿਹੜੇ ਘਰ ਬੈਠੇ ਡਾਈ ਕਰ ਸਕਦੇ ਹੋ ਤੇ ਦੁਪੱਟੇ ਨੂੰ ਰੰਗ ਕਾਟ ਕਰ ਸਕਦੇ ਹੋਗੇ। ਤੁਸੀਂ ਕਿਸੇ ਪ੍ਰਕਾਰ ਦੀ ਕੋਈ ਵੀ ਜਾਣਕਾਰੀ ਲੈਣੀ ਹੈ ਜੀ ਰੰਗ ਬਾਰੇ ਜਾਂ ਡਿਜ਼ਾਈਨ ਬਾਰੇ ਤਾਂ ਸਾਨੂੰ ਕਮੈਂਟ ਕਰ ਸਕਦੇ ਹੋ। ਆਪਦੇ ਜਿਹੜੇ ਪੈਸਿਆਂ ਦੀ ਹੈ ਜਿਹੜੀ ਬੱਚਤ ਹੈ ਜੀ ਉਹ ਆਪਾਂ ਕਰ ਸਕਦੇ ਹਾਂ। ਸਿਰਫ 10 ਰੁਪਏ ਦਾ ਕਲਰ ਲੱਗਦਾ ਜੀ, ਉਹ 'ਚ ਆਪਾਂ ਦੋ ਦੁਪੱਟੇ ਜਿਹੜੇ ਡਾਈ ਕਰ ਸਕਦੇ ਆਂਗੇ। ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ ਵੀਡੀਓ ਦੇਖਣ ਲਈ।